SSLV چھوٹے ಉಪقره چڑھاون والا راکٹ SSLV 10 ਤੋਂ ਲੈ ਕੇ 500 کلو تک دا ಉಪقره ਧਰਤੀ ਦੇ ਹੇਠਲੇ ਗ੍ਰਹਿ ਪਾਥ مطلب ਕਿ ਧਰਤੀ ਤੋਂ 160 ਕਿਲੋਮੀਟਰ ਤੋਂ ਲੈ ਕੇ 2000 ਕਿਲੋਮੀਟਰ ਉਚਾ ਤੱਕ ਚੜਾ ਸਕਦਾ ਹੈ SSLV ਤਿੰਨ ਚਰਨਾ ਦੇ ਵਿੱਚ ਚੱਲਣ ਵਾਲਾ راکٹ ਹੈ ਅਤੇ تینوں ਚਰਨ ਠੋਸ ਬਾਲਣ ਜਾਂ ਬਾਰੂਦ ਨਾਲ ਬਣੇ ਹੋਏ ਹੈ ਤੇ ਨੇਚਰ ਨਾਲ ਦੇ ਵਿੱਚ ਚੱਲਣ ਵਾਲਾ ਠੋਸ ਬਾਲਣ ਜਾਂ ਬਰੂਦ ਅਡ ਅਡ ਤਰੀਕੇ ਦਾ ਹੁੰਦਾ ਹੈ ਅਤੇ ਗੁਲਾਬੀ ਰੰਗ ਦਾ ਮੂਆਤਾ ਜਾਂ ਅਸਪਾ ਕਪਲਗ ਹੈ ਇਸ ਇਕਾਈ ਦੇ ਉੱਤੇ ਇੱਕ ਵੱਡਾ ਉਪਗ੍ਰਹਿ ਅਤੇ 8 ਛੋਟੇ ਉਪਗ੍ਰਹਿ ਰੱਖੇ ਹੋਏ ਹਨ ਜੋ ਕਿ ਅੱਡ-ਅੱਡ ਗ੍ਰਹਿ ਪੱਤ ਤੇ ਛੱਡੇ ਜਾਣਗੇ ਜੇਕਰ ਤੁਸੀਂ ਇਸ ਵੀਡੀਓ ਦਾ ਆਨੰਦ ਮਾਣ ਰਹੇ ਹੋ ਅਤੇ ਸਾਡੀਆਂ ਅਗਲੀਆਂ ਪੇਸ਼ਕਾਰੀਆਂ ਨਾਲ ਅਪਡੇਟ ਰਹਿਣਾ ਚਾਹੁੰਦੇ ਹੋ ਤਾਂ ਸਬਸਕ੍ਰਾਈਬ ਬਟਨ ਨੱਪੋ ਅਤੇ ਨੋਟੀਫਿਕੇਸ਼ਨ ਚਾਲੂ ਕਰੋ